ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਮੇਰੀ ਗੱਲ ਲਵਜੀਤ ਸਿੰਘ ਜੀ ਨਾਲ ਹੋ ਰਹੀ ਹੈ ਜੀ?
ਹਾਂਜੀ ਹਾਂਜੀ ਜੀ, ਲਵਜੀਤ ਸਿੰਘ।
ਵੀਰ ਜੀ, ਇੱਕ ਮਿੰਟ, ਕਾਲ ਰਿਕਾਰਡਿੰਗ ਕਰ ਰਿਹਾ ਵਾਂ ਤੇ ਤੇ ਇੱਕ ਨਾ ਤੁਸੀਂ ਪੋਸਟ ਪਾਈ ਸੀ ਪਿੱਛੇ ਫੇਸਬੁੱਕ ਤੇ ਕਿ ਹਾਂ ਵੀ ਐਮਰਜੈਂਸੀ ਫਿਲਮ ਤੇ ਕਿ ਇਹ ਫਿਲਮ ਬੈਨ ਹੋਣੀ ਚਾਹੀਦੀ ਹੈ, ਤੁਸੀਂ ਇਹਦੇ ਵਿਰੋਧ 'ਚ ਹੋ, ਕੀ ਕਾਰਨ ਹੈ ਇਹਦਾ ਵਿਰੋਧ 'ਚ ਹੋਣ ਦਾ?
ਹਾਂਜੀ ਹਾਂਜੀ। ਹਾਂਜੀ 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 ਜੀ, ਜਿਹੜੀ ਆਪਣੀ ਐਮਰਜੈਂਸੀ ਮੂਵੀ ਆ, ਬੀਜੇਪੀ ਦੀ ਐਮਪੀ ਕੰਗਣਾ ਰਣੌਤ, ਜੋ ਕਿ ਫਿਲਮ ਬਣਾਉਂਦੇ ਵੀ ਨੇ, ਐਕਟਰ ਵੀ ਨੇ, ਉਹਨਾਂ ਵੱਲੋਂ ਜਿਹੜੀ ਐਮਰਜੈਂਸੀ ਮੂਵੀ ਬਣਾਈ ਗਈ ਆ, ਉਹ ਅਸੀਂ ਮੂਵੀ ਦਾ ਸਿਰਫ ਹਲੇ ਟ੍ਰੇਲਰ ਹੀ ਦੇਖਿਆ ਤੇ ਟ੍ਰੇਲਰ ਦੇ ਵਿੱਚ ਬਹੁਤ ਜ਼ਿਆਦਾ ਵਾਇਲੈਂਸ ਆ, ਇੱਕ ਰਾਜਨੀਤਿਕ ਪੱਖ ਤੌਰ ਤੇ ਵੀ ਤੇ ਇੱਕ ਧਾਰਮਿਕ ਪੱਖ ਤੌਰ ਤੇ ਵੀ।
ਹਾਂਜੀ। ਹੂੰ। ਅੱਛਾ ਜੀ।
ਇੱਕ ਰਾਜਨੀਤਿਕ ਪੱਖ ਤੌਰ ਤੇ ਹੈਗਾ ਵਾ, ਇੱਕ ਧਾਰਮਿਕ ਤੌਰ ਤੇ, ਜਿਹਦੇ ਵਿੱਚ ਦੇਖੋ ਧਾਰਮਿਕ ਤੌਰ ਤੇ ਉਹਦੇ ਵਿੱਚ ਦੇਖੋ ਸਿੱਖਾਂ ਦਾ ਕਿਰਦਾਰ ਦਿਖਾਇਆ ਗਿਆ।
ਹੂੰ।
ਉਹਦੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਕਿਰਦਾਰ ਦਿਖਾਇਆ ਗਿਆ ਵਾ, ਜਿਹਦੇ ਵਿੱਚ ਆਪਾਂ ਨੂੰ ਇਹ ਨਹੀਂ ਪਤਾ ਕਿ ਹਾਂ ਵੀ ਉਹ ਜਿਹੜਾ ਬੰਦਾ ਉਹ ਕਿਰਦਾਰ ਨਿਭਾ ਰਿਹਾ ਉਹ ਕੌਣ ਹੈ, ਕਿਵੇਂ ਆ, ਮੋਨਾ ਹੈ, ਆਪਾਂ ਨੂੰ ਇਹ ਨਹੀਂ ਪਤਾ ਕਿ ਉਹ ਬੰਦਾ ਨਸ਼ੇੜੀ ਹੀ ਹੋਵੇ।
ਠੀਕ ਹੈ ਜੀ। ਹੂੰ। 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 ਹੂੰ।
ਕੈਮਰੇ ਮੂਹਰੇ ਤਾਂ ਉਹ ਕਾਪੀ ਬਣ ਗਿਆ, ਹੋਰ ਕੀ, ਦਸਤਾਰ ਬੰਨ੍ਹ ਲਈ, ਨਕਲੀ ਦਾੜ੍ਹੀ ਲਾ ਲਈ।
ਠੀਕ ਹੈ। ਹੂੰ। ਠੀਕ ਹੈ।
ਤੇ ਦੂਸਰਾ ਉਹਦੇ ਵਿੱਚ ਦੇਖੋ ਸਾਨੂੰ ਉਹਦੇ ਵਿੱਚ ਦਿਖਾਇਆ ਗਿਆ ਕਿ ਇਹ ਵੱਖਵਾਦੀ ਅੱਤਵਾਦੀ ਸੋਚ ਵਾਲੇ ਨੇ, ਜਦ ਕਿ ਇੱਦਾਂ ਦੀ ਕੋਈ ਉਹ ਸਪੀਚ ਵੀ ਨਹੀਂ ਦਿਖਾ ਸਕਦੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ।
ਅੱਛਾ ਜੀ। ਨਹੀਂ, ਇਹ ਚੀਜ਼ ਤੁਸੀਂ ਕਿਵੇਂ ਕਹਿ ਸਕਦੇ ਕਿ ਤੁਹਾਨੂੰ ਵੱਖਵਾਦੀ ਦਿਖਾਇਆ ਗਿਆ ਵਾ ਜਾਂ ਤੁਹਾਨੂੰ ਮਾੜਾ, ਕਿਉਂ ਜੇ ਫਿਲਮ ਬਾਹਰ ਆਈ ਨਹੀਂ ਹੈਗੀ, ਇੱਕ ਸਿਰਫ ਟ੍ਰੇਲਰ ਆਇਆ ਉਹਦਾ, ਟ੍ਰੇਲਰ ਤੋਂ ਕੋਈ ਹੂੰ।
ਨਹੀਂ ਟਰੇ ਨਹੀਂ ਟ੍ਰੇਲਰ ਦੇ ਵਿੱਚ ਤੁਸੀਂ ਦੇਖੋ ਨਾ ਕਿ ਉਹਦੇ ਵਿੱਚ ਟ੍ਰੇਲਰ ਦੇ ਵਿੱਚ ਬੋਲਦੇ ਆ ਕਿ ਤੁਸੀਂ ਵੋਟਾਂ ਲਓ, ਮੈਨੂੰ ਸਿਰਫ ਖਾਲਿਸਤਾਨ ਚਾਹੀਦਾ ਹੈ, ਜਦ ਕਿ ਸੰਤਾਂ ਦਾ ਕਿਤੇ ਵੀ ਆਪਾਂ ਹੁਣ ਤੱਕ ਦੀ ਸਪੀਚ ਦੇਖ ਲਈ, ਉਹਨਾਂ ਨੇ ਕਿਤੇ ਵੀ ਖਾਲਿਸਤਾਨ ਦੀ ਡਿਮਾਂਡ ਨਹੀਂ ਕੀਤੀ ਹੈਗੀ।
ਹੂੰ। ਠੀਕ ਹੈ ਜੀ।
ਹਾਂ, ਉਹਨਾਂ ਨੇ ਤਾਂ ਇਹੀ ਕਿਹਾ ਸੀ ਕਿ ਸਾਨੂੰ ਇੱਕ ਹੱਕ ਦਿਓ ਸਾਡੇ ਜੋ ਹੈਗੇ ਨੇ ਬਣਦੇ ਨੇ, ਕਿ ਸਾਨੂੰ ਆਪਣੇ ਪਾਣੀਆਂ ਦਾ, ਠੀਕ ਹੈ, ਪੰਜਾਬ ਵੱਧ ਅਧਿਕਾਰਾਂ ਦੇ ਹੱਕ, ਇਹੀ ਚੀਜ਼ਾਂ ਮੰਗੀਆਂ ਸੀ, ਹੋਰ ਤਾਂ ਕੁਛ ਨਹੀਂ ਹੈ।
ਹੂੰ। ਹੂੰ। ਹੂੰ।
ਤੇ ਉਹਦੇ ਵਿੱਚ ਉਹਨਾਂ ਨੇ ਸਿੱਧਾ ਦਿਖਾਇਆ ਕਿ ਉਹ ਜਿਹੜਾ ਬੰਦਾ ਕਾਪੀ ਹੈ, ਰੋਲ ਕਰ ਰਿਹਾ ਹੈ ਐਕਟਰ, ਕਿ ਜੀ ਮੈਨੂੰ ਖਾਲਿਸਤਾਨ ਚਾਹੀਦਾ, ਤੁਸੀਂ ਵੋਟਾਂ ਲੈ ਲਓ। ਇੱਦਾਂ ਦਾ ਤਾਂ ਕਦੇ ਹੋ ਨਹੀਂ ਸਕਦਾ ਕਿ ਸੰਤ ਇੱਡੀ ਗੱਲ ਕਰ ਦੇਣ ਜੇ ਪਬਲਿਕ 'ਚ ਨਾ ਆਈ ਹੋਵੇ।
ਵੀਰ ਜੀ, ਅਗਰ ਜੇ ਉਹ ਕੁਛ ਗਲਤ ਬੋਲਦੇ ਜਾਂ ਮੰਨ ਲਓ ਇੱਕ ਵਾਰੀ ਫਿਲਮ ਆ ਜਾਂਦੀ ਹੈ, ਇਹ ਲੋਕਾਂ ਨੇ ਦੇਖਣਾ ਨਾ ਕਿ ਉਹ ਚੀਜ਼ ਸਹੀ ਹੈ ਕਿ ਜਾਂ ਗਲਤ ਆ। ਜੇ ਗਲਤ ਹੋਈ ਲੋਕੀ ਨਹੀਂ ਰਿਸਪੈਕਟ ਕਰਨਗੇ, ਲੋਕੀ ਨਹੀਂ ਉਹਨੂੰ ਮੂੰਹ ਲਾਉਣਗੇ। ਜੇ ਨਹੀਂ ਗਲਤ ਗਲਤ ਚੀਜ਼ ਲੋਕਾਂ ਨੇ ਆਪੇ ਪਰੇ ਹੋਣਗੇ, ਜੇ ਗੱਲ ਗਲਤ ਬੋਲੀ ਜਾਂਦੀ ਹੈ ਉਹਦਾ ਆਪੇ ਕਿਰਦਾਰ ਨੀਵਾਂ ਹੋ ਜਾਣਾ।
ਨਹੀਂ, ਪਤਾ ਕੀ ਹੈ, ਦੇਖੋ ਕਿਰਦਾਰ ਤਾਂ ਉਸ ਅਭਿਨੇਤਰੀ ਦਾ ਪਹਿਲਾਂ ਹੀ ਬੜਾ ਨੀਵਾਂ ਹੈ। ਉਹਨਾਂ ਨੇ ਇੱਕ ਦੇਖੋ ਕਿਸਾਨ ਅੰਦੋਲਨ ਬਾਰੇ ਬੀਬੀਆਂ ਬਾਰੇ ਬੜਾ ਗਲਤ ਬੋਲਿਆ, ਆਪਣੇ ਮਾਤਾਵਾਂ ਬਾਰੇ, ਪੰਜਾਬ ਦੀਆਂ ਬਾਰੇ, ਕਿ ਸੌ ਸੌ ਰੁਪਏ 'ਚ ਦਿਹਾੜੀਆਂ ਵਿਕੀਆਂ ਹੋਈਆਂ ਨੇ, ਹੈ ਨਾ।
ਹੂੰ। ਹੂੰ। ਹੂੰ।
ਅਤੇ ਕਿਸਾਨਾਂ ਨੂੰ ਬੜਾ, ਅੱਜ ਹੀ ਮੈਂ ਸਵੇਰ ਦਾ ਇੱਕ ਥੋੜ੍ਹਾ ਜਿਹਾ ਟਾਈਟਲ ਫੇਸਬੁੱਕ 'ਤੇ ਪੜ੍ਹਿਆ ਕਿ ਅੱਜ ਹੀ ਉਹਨੇ ਕਿਸਾਨਾਂ ਨੂੰ ਕਿਸਾਨਾਂ ਬਾਰੇ ਵੀ ਬਹੁਤ ਗਲਤ ਬੋਲਿਆ। ਸਵੇਰ ਦੀ ਟਿੱਪਣੀ ਹੈ, ਤੜਕੇ ਦੀ।
ਅੱਛਾ।
ਉਹ ਇੰਜ ਵੀਰ ਜੀ ਇੰਜ ਨਹੀਂ ਲੱਗਦਾ ਉਹ ਦੁਬਾਰਾ ਦੁਬਾਰਾ ਚੁੰਡੀ ਵੱਢ ਰਹੀ ਆ ਸਿੱਖਾਂ ਨੂੰ ਜਾਂ ਕਿਸਾਨਾਂ ਨੂੰ, ਤੇ ਉਸ ਮਾੜੀ ਚੁੰਡੀ ਵੱਢਣਾ ਸਿੱਖ ਸਿੱਖ ਪੰਥ ਜਾਂ ਕਿਸਾਨ ਭੜਕ ਜਾਂਦੇ ਆ, ਉਹ ਮਾੜੀ ਚੁੰਡੀ ਇਸ ਇਸ ਤਰ੍ਹਾਂ ਲੱਗ ਨਹੀਂ ਰਿਹਾ।
ਪਤਾ ਕੀ ਹੈ ਜੀ, ਦੇਖੋ ਪਹਿਲਾਂ ਤਾਂ ਉਹ ਦੇਖੋ ਇੱਕ ਅਭਿਨੇਤਰੀ ਸੀ, ਹੁਣ ਉਹ ਮੌਕੇ ਦੀ ਐਮ ਪੀ ਹੈ ਬੀ ਜੇ ਪੀ ਦੀ, ਠੀਕ ਹੈ ਜੀ, ਸੈਂਟਰ ਸਰਕਾਰ ਦੇ ਵਿੱਚ ਉਹ ਐਮ ਪੀ ਹੈ ਹਿਮਾਚਲ ਤੋਂ।
ਹੂੰ।
ਉਹ ਰਾਜਨੀਤੀ ਪੱਖ ਖੇਡਦੇ, ਪਰ ਰਾਜ ਕਈ ਵਾਰ ਨਾ ਰਾਜਨੀਤੀ ਪੱਖ ਖੇਡਦੇ ਖੇਡਦੇ ਨਾ ਉਹ ਪ- ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਪੱਖ ਨਾ ਵਾਇਲੈਂਸ 'ਚ ਚੱਲ ਜਾਂਦੇ ਨੇ, ਕਿਉਂਕਿ ਧਾਰਮਿਕ ਕਦੇ ਵੀ ਆਪਾਂ ਕਿਸੇ ਨਾਲ ਛੇੜਛਾੜ ਕਰਦੇ ਹਾਂ ਨਾ, ਉਹਦੇ ਵਿੱਚ ਪਬਲਿਕ ਭੜਕਦੀ ਹੈ।
ਹੂੰ।
ਦੇਖੋ ਭ- ਭ- ਭਾਈਚਾਰਕ ਸਾਂਝ ਖਤਮ ਹੁੰਦੀ ਹੈ, ਕਿਉਂਕਿ ਦੇਖੋ ਇਹਨਾਂ ਨੂੰ ਇਹ ਇਹ ਇੱਦਾਂ ਇੱਕ ਇੱਕ ਐਕਟਰ ਜਾਂ ਇੱਕ ਐਮ ਪੀ ਉੱਠ ਕੇ ਫਿਲਮਾਂ ਬਣਾਊਗਾ, ਬੋਲੂਗਾ, ਇੱਦਾਂ ਵੀਹ ਉੱਠ ਕੇ ਉੱਠ ਕੇ ਸਿਰ ਚੜ੍ਹਨਗੇ ਤਾਂ ਇਹ ਤਾਂ ਬਰਦਾਸ਼ਤ ਨਹੀਂ ਨਾ ਕੀਤਾ ਜਾਏਗਾ। ਕੋਈ ਸਾਡੇ ਸਾਡੇ ਦੇਖੋ ਕੋਈ ਪੰਜਾਬੀ ਇੰਡਸਟਰੀ ਹੈ, ਠੀਕ ਹੈ ਜੀ, ਇੱਥੋਂ ਕੋਈ ਬੋਲਦਾ ਹੈ, ਕਿਸੇ ਧਰਮ ਬਾਰੇ ਬੋਲਦਾ ਹੈ, ਕਿਸੇ ਵੀ ਬਾਰੇ ਬੋਲਦਾ ਹੈ, ਅਸੀਂ ਤਾਂ ਉਹਨਾਂ ਦਾ ਵੀ ਵਿਰੋਧ ਕਰਾਂਗੇ ਡਟ ਕੇ। ਇਕੱਲਾ ਇਹ ਨਹੀਂ ਕਿ ਸਿੱਖ ਧਰਮ ਦੇ ਬਾਰੇ ਹੀ ਆ, ਹੋਰ ਕੀ।
ਹਾਂਜੀ।
ਹਾਂ, ਤੁਸੀਂ ਆਪਣੇ ਇੱਕ ਰਾਜਨੀਤਿਕ ਫਾਇਦੇ ਲਈ ਦੇਖੋ, ਉਹ ਫਿਲਮ ਬਣੀ ਹੈ ਆਪਣੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਦੇ ਉੱਤੇ, ਜਿਹੜੇ ਕਾਂਗਰਸ ਦੇ ਸੀਗੇ ਸੀ, ਠੀਕ ਹੈ।
ਹਾਂਜੀ।
ਹੁਣ ਇਸ ਟਾਈਮ ਉਹ ਜਿਹੜੀ ਅਭਿਨੇਤਰੀ ਹੈ ਉਹ ਮੌਕੇ ਦੀ ਬੀ ਜੇ ਪੀ ਦੇ ਵਿੱਚ ਐਮ ਪੀ ਹੈ।
ਹੂੰ।
ਇਹ ਤਾਂ ਆਪਾਂ ਨੇ ਕੀ ਹੋਰ ਕੀ, ਛੋਟੇ ਬੱਚੇ ਨੂੰ ਵੀ ਜਿਹਨੂੰ ਮਰਜ਼ੀ ਪੁੱਛ ਲਓ, ਇੱਕ ਰਾਜਨੀਤਿਕ ਪੱਖ ਤੌਰ 'ਤੇ ਹੈ ਕਿ ਤੁਸੀਂ ਇੱਕ ਪਾਰਟੀ ਨੂੰ ਵੀ ਨੀਵਾਂ ਦਿਖਾ ਰਹੇ ਹੋ, ਠੀਕ ਹੈ, ਫਿਰ ਇੱਕ ਤੁਸੀਂ ਕਮਿਊਨਿਟੀਆਂ ਨੂੰ ਵੀ ਟਾਰਗੇਟ ਕਰ ਰਹੇ ਹੋ ਉਹਦੇ ਵਿੱਚ।
ਹੂੰ।
ਇਕੱਲੇ ਆਪਾਂ ਮੈਂ ਸਿੱਖ ਧਰਮ ਦੀ ਨਹੀਂ ਗੱਲ ਕਰ ਰਿਹਾ, ਹਾਲੇ ਆਪਾਂ ਟ੍ਰੇਲਰ ਦੇਖਿਆ ਵਾ, ਜੇ ਪੂਰੀ ਮੂਵੀ 'ਚ ਪਤਾ ਲੱਗੂ ਕਿ ਕਿਹਨੂੰ ਕਿਹਨੂੰ ਟਾਰਗੇਟ ਕੀਤਾ ਹੈ।
ਹੂੰ।
ਸੋ ਇਸ ਕਰਕੇ ਮੂਵੀ ਆਉਣ ਤੋਂ ਪਹਿਲਾਂ ਹੀ ਅਸੀਂ ਇਸ ਕਰਕੇ ਵਿਰੋਧ ਕਰ ਰਹੇ ਹਾਂ ਕਿ ਕੱਲ੍ਹ ਨੂੰ ਮੂਵੀ ਆਵੇ, ਠੀਕ ਹੈ, ਦੇਸ਼ ਦੇ ਵਿੱਚ ਦੇਖੋ ਇੱਦਾਂ ਦਾ ਮਾਹੌਲ ਹੋ ਜੇ, ਕ੍ਰੀਏਟ ਹੋ ਜੇ ਕਿ ਦੇਖੋ ਜਿੱਦਾਂ ਦਾ ਉਹ ਮੂਵੀ ਦੇ ਵਿੱਚ ਟ੍ਰੇਲਰ ਦਿਖਾਇਆ, ਆਪਾਂ ਨਹੀਂ ਚਾਹੁੰਦੇ ਕਿ ਇਹੋ ਜਿਹਾ ਕੋਈ ਮਾੜਾ ਦੌਰ, ਐਮਰਜੈਂਸੀ ਵਾਲਾ ਪੁਰਾਣਾ ਦੌਰ ਆਪਣੇ ਭਾਰਤ ਦੇ ਵਿੱਚ ਆਵੇ, ਜਿੱਥੇ ਦੇਖੋ ਸਾਰੇ ਰਲ ਮਿਲ ਕੇ ਰਹਿੰਦੇ ਆ, ਭਾਈਚਾਰਕ ਸਾਂਝ ਆ ਸਾਰਿਆਂ ਦੀ।
ਹੂੰ। ਹੂੰ। ਹਾਂਜੀ।
ਦੇਖੋ ਇੱਥੇ ਸਿੱਖ ਵੀ, ਹਿੰਦੂ ਵੀ, ਮੁਸਲਿਮ ਵੀ, ਈਸਾਈ ਵੀ, ਬੋਧੀ ਵੀ, ਜੈਨੀ ਵੀ, ਇਹ ਗੁਲਦਸਤਾ ਹੈ ਹੋਰ ਕੀ,
ਠੀਕ ਹੈ ਜੀ।
ਵੱਖ ਵੱਖ ਫੁੱਲਾਂ ਦਾ, ਵੱਖ ਵੱਖ ਤਰ੍ਹਾਂ ਦਾ। ਅਤੇ ਇਸ ਕਰਕੇ ਆਪਾਂ ਨਹੀਂ ਚਾਹੁੰਦੇ ਕਿ ਇੱਦਾਂ ਦੀ ਕੋਈ ਮੂਵੀ, ਇੱਦਾਂ ਦਾ ਕੋਈ ਚੀਜ਼ ਆਵੇ ਜਿਹੜੀ ਹੋਰ ਕੀ ਨਾ ਆਪਣੇ ਸਾਰਾ ਵਾਇਲੈਂਸ ਪੈਦਾ ਹੋਵੇ, ਠੀਕ ਹੈ। ਨਾਲੇ ਦੇਖੋ ਇਹਦੇ ਨਾਲ ਅਸੀਂ ਸਿੱਖਿਆ ਕੀ ਦੇ ਰਹੇ ਹਾਂ ਆਉਣ ਵਾਲੀ ਪੀੜ੍ਹੀ ਨੂੰ ਕਿ ਜੀ ਸਾਡੇ ਦੇਸ਼ ਦੇ ਵਿੱਚ ਆਹ ਕੁਛ ਹੋਇਆ ਵਾ। ਕੋਈ ਚੱਜ ਦੀ ਚੀਜ਼ ਦਿਖਾਓ, ਤੁਸੀਂ ਕੋਈ ਕਿਰਦਾਰ ਕਰ ਰਹੇ ਹੋ, ਤੁਸੀਂ ਕੋਈ ਮੂਵੀ ਬਣਾ ਰਹੇ ਹੋ, ਕੋਈ ਇੱਦਾਂ ਦੀ ਚੀਜ਼ ਦਿਖਾਓ ਜਿਹਦੇ ਨਾਲ ਤੁਹਾਡੀ ਆਉਣ ਵਾਲੀ ਪੀੜ੍ਹੀ ਨੂੰ, ਜਨਰੇਸ਼ਨ ਨੂੰ ਸਿੱਖਿਆ ਮਿਲੇ। ਤੁਸੀਂ ਵਾਇਲੈਂਸ ਦਿਖਾ ਰਹੇ ਹੋ ਕਿ ਸਾਡੇ ਲੀਡਰਾਂ ਦੇ ਵਿੱਚ ਆਹ ਕੁਛ ਹੋਇਆ, ਸਾਡੇ ਦੇਸ਼ ਦੇ ਵਿੱਚ ਆਹ ਕੁਛ ਹੋਇਆ, ਇਹ ਤਾਂ ਤੁਸੀਂ ਦੇਸ਼ ਦੀ ਵੀ ਬਦਨਾਮੀ ਕਰ ਰਹੇ ਹੋ। ਹੁਣ ਉਹ ਇਕੱਲੀ ਮੂਵੀ ਭਾਰਤ ਦੇ ਵਿੱਚ ਤਾਂ ਚੱਲਣੀ ਨਹੀਂ ਹੈਗੀ ਜੀ, ਜਦੋਂ ਚੱਲੂਗੀ ਤਾਂ ਆਲ ਓਵਰ ਵਰਲਡ ਚੱਲੇਗੀ।
ਹਾਂ, ਬਹੁਤ ਸਹੀ ਗੱਲ ਆ, ਹਾਂਜੀ।
ਹਾਂਜੀ, ਇਹ ਗੱਲ ਇਸ ਕਰਕੇ ਅਸੀਂ ਇਸ ਚੀਜ਼ ਦਾ ਡਟ ਕੇ ਵਿਰੋਧ ਕਰ ਰਹੇ ਹਾਂ ਕਿ ਦੇਖੋ, ਇੱਕ ਤਾਂ ਦੇਖੋ ਉਹਦੇ ਵਿੱਚ ਸਿੱਖ ਕਮਿਊਨਿਟੀ ਦੇ ਇੱਕ ਜਰਨੈਲ ਨੂੰ ਦੇਖੋ, ਜਿੱਥੇ ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਗਿਆ ਵਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਤੁਸੀਂ ਉਹਨਾਂ ਦਾ ਕਿਰਦਾਰ ਦਿਖਾ ਰਹੇ ਹੋ, ਠੀਕ ਹੈ, ਉਹਦੇ ਵਿੱਚ ਉਹਨਾਂ ਨੂੰ ਵੱਖਵਾਦੀ ਅੱਤਵਾਦੀ ਦਿਖਾ ਰਹੇ ਹੋ।
ਹੂੰ। ਹਾਂਜੀ।
ਇਸ ਕਰਕੇ ਅਸੀਂ ਉਹਨਾਂ ਦਾ ਡਟ ਕੇ ਵਿਰੋਧ ਕਰਦੇ ਹਾਂ ਅਤੇ ਅਸੀਂ ਇਹ ਮੂਵੀ ਸਿਨੇਮਿਆਂ ਘਰਾਂ ਦੇ ਵਿੱਚ ਵੀ ਲੱਗਣ ਨਹੀਂ ਦੇਵਾਂਗੇ।
ਅੱਛਾ ਜੀ, ਤੁਸੀਂ ਕੀ ਕਰੋਗੇ, ਕੀ ਕਰ ਸਕਦੇ?
ਦੇਖੋ, ਅਸੀਂ ਆਪਣੇ ਅਸੀਂ ਇਸ ਟਾਈਮ ਤਾਂ ਆਪਣੇ ਆਧਾਰ ਦੇ ਉੱਤੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਅਸੀਂ ਆਪਣੇ ਵੱਲੋਂ ਪ੍ਰਚਾਰ ਕਰਕੇ ਇਸ ਫਿਲਮ ਦਾ ਵਿਰੋਧ ਕਰਨ ਲਈ ਨੌਜਵਾਨ ਯੂਥਾਂ ਦੇ ਵਿੱਚ ਸਾਰੇ ਹਰ ਜਗ੍ਹਾ ਪ੍ਰਚਾਰ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਡਟ ਕੇ ਇਸ ਚੀਜ਼ ਦਾ ਵਿਰੋਧ ਕੀਤਾ ਜਾਵੇ।
ਅਤੇ ਦੂਜੀ ਗੱਲ ਇਹ ਹੈ ਸਰ, ਜਿਵੇਂ ਮੰਨ ਲਓ ਇਹਨਾਂ ਨੇ ਹੁਣ ਇੰਦਰਾ ਗਾਂਧੀ ਦਾ ਰੋਲ ਨਿਭਾਇਆ, ਇਹ ਇੱਕ ਬੀ ਜੇ ਪੀ ਰਾਜਨੀਤੀ ਦੇਖੀਏ, ਬੀ ਜੇ ਪੀ ਨਾਲ ਬੀ ਜੇ ਪੀ ਨਾਲ ਰਿਲੇਟਡ ਆ, ਹੈ ਨਾ, ਰਿਲੇਸ਼ਨ ਰੱਖਦੀ ਆ। ਕੀ ਇਹ ਆਪਦੀ ਉਲਟ ਪਾਰਟੀ ਦਾ ਪ੍ਰਮੋਸ਼ਨ ਕਰੂਗੀ ਕਿ ਨੈਗੇਟਿਵ ਰੋਲ ਦਿਖਾਊਗੀ?
ਨਹੀਂ, ਦੇਖੋ ਜੀ, ਪ੍ਰਮੋਸ਼ਨ ਤਾਂ ਦੇਖੋ ਮੈਨੂੰ ਤਾਂ ਨਹੀਂ ਲੱਗਦਾ ਕਿ ਕੋਈ ਓਪੋਨੈਂਟ ਪਾਰਟੀ ਕਦੇ ਕਿਸੇ ਦਾ ਪ੍ਰਮੋਸ਼ਨ ਕਰਦੀ ਹੈ। ਦੇਖੋ, ਇਹ ਨੈਰੇ ਨੈਗੇਟਿਵ ਹੀ ਕਰ ਰਹੇ ਆ। ਉਹਦੇ ਵਿੱਚ ਦੇਖੋ, ਇੱਕ ਪ੍ਰਦੇਸ਼ ਦੀ ਪ੍ਰਧਾਨ ਮੰਤਰੀ ਨੇ ਦਾ ਦਿਖਾਇਆ ਜਾ ਰਿਹਾ ਕਿ ਉਹਨਾਂ ਨੇ ਕਿੱਦਾਂ ਦੀ ਰਾਜਨੀਤੀ ਕੀਤੀ, ਕਿੱਦਾਂ ਦਾ ਦੇਸ਼ ਵਿੱਚ ਮਾਹੌਲ ਹੋਇਆ, ਉਸ ਮਾਹੌ ਉਸ ਮਾਹੌਲ ਦੇ ਵਿੱਚ ਲੋਕਾਂ ਦੀ ਆਪਸ ਦੇ ਵਿੱਚ ਕਿੰਨਾ ਰੌਲਾ ਰੱਪਾ ਪਿਆ, ਕੀ ਹੋਇਆ ਉਹਦੇ ਵਿੱਚ।
ਹੂੰ।
ਹਾਲੇ ਤਾਂ ਦੇਖੋ ਆਪਾਂ ਛੋਟਾ ਜਿਹਾ ਦੇਖਿਆ ਵਾ, ਸਾਨੂੰ ਸੁਣਨ 'ਚ ਤਾਂ ਇਹ ਵੀ ਆਇਆ ਕਿ ਇਹਨਾਂ ਨੇ ਬਲੂ ਸਟਾਰ ਆਪਰੇਸ਼ਨ ਤੱਕ ਦਾ ਵੀ ਉਹਦੇ ਵਿੱਚ ਪਾਇਆ ਹੋਇਆ ਰੋਲ।
ਅੱਛਾ ਜੀ।
ਅਤੇ ਉਹ ਚੀਜ਼ਾਂ ਤਾਂ ਦੇਖੋ ਦੇਖੋ ਉਹ ਉਹ ਚੀਜ਼ ਆਪਾਂ ਜਦੋਂ ਐਮਰਜੈਂਸੀ, ਹੁਣ ਆਪਾਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਹਾਂ ਕਿ ਐਮਰਜੈਂਸੀ ਦਾ ਜਦੋਂ ਦੌਰ ਆਇਆ ਸੀ ਤਾਂ ਪੂਰੇ ਹਿੰਦੁਸਤਾਨ ਦਾ, ਭਾਰਤ ਦਾ ਮਾਹੌਲ ਇਹੋ ਜਿਹਾ ਹੋ ਗਿਆ ਸੀ ਕਿ ਕੋਈ ਨਿਆਣਾ ਦੂਜੀ ਗਲੀ ਨਹੀਂ ਜਾ ਸਕਦਾ ਸੀ
ਹਾਂਜੀ।
ਕੋਈ ਸਮਾਨ ਲੈਣ ਆਪਣੇ ਰਾਸ਼ਨ ਦਾ ਜਾਂ ਕੁਛ ਦਾ। ਤਾਂ ਆਪਾਂ ਇੱਦਾਂ ਦੀਆਂ ਚੀਜ਼ਾਂ ਜਦੋਂ ਦਿਖਾਵਾਂਗੇ ਤਾਂ ਆਉਣ ਵਾਲੀ ਜਨਰੇਸ਼ਨ ਫਿਰ ਉਸ ਚੀਜ਼ 'ਚ, ਦੇਖੋ ਅੱਜ ਕੱਲ੍ਹ ਬੱਚੇ ਹੈਗੇ ਆ, ਟੈਕਨੀਕ ਫਾਸਟ ਹੈ, ਬੱਚੇ ਹਰ ਚੀਜ਼ ਨੂੰ ਪਕੜ ਕਰਦੇ ਨੇ।
ਹੂੰ। ਹੂੰ।
ਆਪਾਂ ਇੱਦਾਂ ਦੀਆਂ ਚੀਜ਼ਾਂ ਕਰਾਂਗੇ ਤਾਂ ਦੇਖੋ ਅੱਜ ਦੀ ਜਨਰੇਸ਼ਨ 'ਤੇ ਕੀ ਹੋਊਗਾ। ਇਹ ਤਾਂ ਫਿਰ ਆਪਸ ਭਾਈਚਾਰਕ ਸਾਂਝ ਖਤਮ ਹੋ ਜਾਊਗੀ।
ਚਲੋ।
ਤੁਸੀਂ ਇੱਕ ਪੰਜ ਸਾਲ ਦੀ ਰਾਜਨੀਤੀ ਲਈ ਤੁਸੀਂ ਆਉਣ ਵਾਲੀ ਜਨਰੇਸ਼ਨ ਹੀ ਖੂਹ ਦੇ ਵਿੱਚ ਪਾਓਗੇ ਤਾਂ ਇਹ ਚੀਜ਼ਾਂ ਥੋੜ੍ਹੀ ਚੱਲਦੀਆਂ ਨੇ।
ਚਲੋ ਠੀਕ ਆ ਭਾਅ ਜੀ, ਤੁਸੀਂ ਆਪਦੇ ਵਿਚਾਰ ਰੱਖੇ, ਤੁਹਾਡੇ ਵਿਚਾਰ ਸੰਗਤ ਦੇ ਅੱਗੇ ਰੱਖੇ ਜਾਣਗੇ ਅਤੇ ਜਿਵੇਂ ਸੰਗ ਸੰਗਤ ਹੂੰ ਹੂੰ ਹੂੰ।
ਹਾਂਜੀ ਹਾਂਜੀ ਨਾਲ ਪਤਾ ਪਤਾ ਕੀ ਹੈ ਭਾਈ ਸਾਹਿਬ ਜੀ, ਜਿਹੜਾ ਸਿੱਖਾਂ ਦਾ ਕਿਰਦਾਰ ਹੈ ਉਹ ਸਾਨੂੰ ਦੱਸਣ ਦੀ ਲੋੜ ਨਹੀਂ ਹੈਗੀ, ਸਾਰੀ ਦੁਨੀਆ ਨੂੰ ਪਤਾ ਹੈ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਦਾ ਇਤਿਹਾਸ, ਠੀਕ ਹੈ, ਸਾਡੇ ਸਾਹਿਬਜ਼ਾਦਿਆਂ ਦਾ ਇਤਿਹਾਸ, ਇਹੀ ਲੋਕ ਬੋਲਦੇ ਆ ਨਾ ਕਿ ਹਾਂ ਵੀ ਛੋਟੇ ਛੋਟੇ ਬੱਚੇ ਨੀਹੋਂ ਮੇਂ ਚਿਣੇ ਗਏ।
ਹਾਂਜੀ। ਹੂੰ। ਹੂੰ। ਹੂੰ।
ਅਤੇ ਤੁਸੀਂ ਉਹ ਚੀਜ਼ ਰਾਜਨੀਤੀ ਲਈ ਬੋਲ ਦਿੰਦੇ ਹੋ ਜਦੋਂ ਇਲੈਕਸ਼ਨ ਆਉਂਦੇ ਆ ਕਿ ਤੁਹਾਨੂੰ ਵੋਟਾਂ ਚਾਹੀਦੀਆਂ ਨੇ।
ਹਾਂਜੀ।
ਜਦੋਂ ਇਲੈਕਸ਼ਨ ਆ ਜਾਂਦੇ ਤੁਸੀਂ ਸ ਸੀਟਾਂ 'ਤੇ ਬਿਰਾਜਮਾਨ ਹੋ ਜਾਂਦੇ ਹੋ, ਗੱਦੀਆਂ ਤੁਹਾਨੂੰ ਮਿਲ ਜਾਂਦੀਆਂ ਨੇ, ਅਤੇ ਤੁਸੀਂ ਉਸ ਤੋਂ ਬਾਅਦ ਇੱਦਾਂ ਦੀਆਂ ਚੀਜ਼ਾਂ ਘੜ ਕੇ ਵਿਰੋਧ ਕਰੋਗੇ ਤਾਂ ਇਹ ਥੋੜ੍ਹੀ ਚੱਲੇਗਾ।
ਹਾਂਜੀ।
ਸਾਡੇ ਕੋਲ ਤਾਂ ਸਾਡਾ ਕਿਰਦਾਰ ਹਾਲੇ ਤੱਕ ਬੋਲਦਾ ਕਿ ਹਾਲੇ ਵੀ ਕੋਈ ਸਿੱਖ ਇਹੋ ਜਿਹਾ ਨਹੀਂ ਹੋਣਾ ਜਿਹੜਾ ਕਿਸੇ ਗਰੀਬੀ ਬੇਸਹਾਰਾ ਦੇ ਨਾਲ ਖੜ੍ਹਦਾ ਨਹੀਂ ਹੋਣਾ।
ਠੀਕ ਹੈ ਜੀ।
ਹਾਂਜੀ, ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੀ ਸਿੱਖ ਸੰਗਤ ਨੂੰ ਅਤੇ ਜਿਹੜੇ ਸੱਚੀ ਸੋਚ ਰੱਖਣ ਵਾਲੇ ਨੇ, ਉਹ ਚਾਹੇ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਈਸਾਈ ਹੋਵੇ, ਜਿਹੜੇ ਚਾਹੁੰਦੇ ਆ ਕਿ ਹਾਂ ਵੀ ਸਰਬ ਸਾਂਝੀ ਵਾਰਤਾ ਸਾਰੇ ਧਰਮਾਂ ਦੀ ਬਣੀ ਰਹੇ, ਤਾਂ ਇਸ ਫਿਲਮ ਦਾ ਡਟ ਕੇ ਵਿਰੋਧ ਕਰਨ ਅਤੇ ਇਸ ਫਿਲਮ 'ਤੇ ਬੈਨ ਲਗਾਇਆ ਜਾਵੇ।
ਹੂੰ ਹਾਂਜੀ। ਹੂੰ।
ਅਸੀਂ ਭਾਰਤ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਫਿਲਮ ਨੂੰ ਸੈਂਸਰ ਬੋਰਡ ਨੂੰ ਕਿ ਇਹਨੂੰ ਨਾ ਪਰਮਿਸ਼ਨ ਦਿੱਤੀ ਜਾਵੇ।
ਉਹ ਤੁਹਾਡੇ ਬਹੁਤ ਬਹੁਤ ਧੰਨਵਾਦ ਜੀ। ਫਿਰ ਆਪਾਂ ਕਿਸੇ ਮੁੱਦੇ 'ਤੇ ਆਪਾਂ ਫਿਰ ਵਿਚਾਰ ਕਰਾਂਗੇ।
ਠੀਕ ਆ ਬਾਈ।
ਤੁਹਾਡਾ ਬਹੁਤ ਧੰਨਵਾਦ ਸਮਾਂ ਦੇਣ ਦਾ ਜੀ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਫਿਰ ਮਿਲਦੇ ਜੀ, ਖਾਲਸਾ ਵਾਹਿਗੁਰੂ।